ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਸਮਾਗਮ ਦੇ ਵਿੱਚ ਪਹੁੰਚੇ, ਜਿੱਥੇ ਵੱਡੀ ਗਿਣਤੀ ਵਿੱਚ ਬੀਬੀਆਂ ਉਸ ਸਮਾਗਮ ਦੇ ਵਿੱਚ ਹਾਜ਼ਰੀ ਲਵਾ ਰਹੀਆਂ ਸਨ। ਤਾਂ ਰਸਤੇ 'ਚ ਜਾਂਦਿਆਂ ਸੀਐਮ ਭਗਵੰਤ ਮਾਨ ਨੂੰ ਇੱਕ ਬੀਬੀ ਦੇ ਵੱਲੋਂ ਰੋਕ ਲਿਆ ਗਿਆ। ਸੀਐਮ ਭਗਵੰਤ ਮਾਨ ਨੂੰ ਉਹਨਾਂ ਬੀਬੀਆਂ ਦੇ ਵੱਲੋਂ ਕਈ ਸਵਾਲ ਪੁੱਛੇ ਗਏ। ਨੀਲੇ ਕਾਰਡਾਂ ਨੂੰ ਲੈ ਕੇ, ਰਾਸ਼ਨ ਕਾਰਡਾਂ ਨੂੰ ਲੈ ਕੇ ਵੀ ਕਈ ਸਵਾਲ ਪੁੱਛੇ ਗਏ, ਜਿਸ ਤੇ ਸੀਐਮ ਭਗਵੰਤ ਮਾਨ ਨੇ ਕਿਹਾ ਸੀ ਕਿ ਤੁਹਾਨੂੰ ਨੀਲੇ ਪੀਲੇ ਕਾਰਡਾਂ ਦੀ ਕੋਈ ਜ਼ਰੂਰਤ ਨਹੀਂ ਹੈ, ਅਸੀਂ ਤੁਹਾਡੇ ਬੱਚਿਆਂ ਨੂੰ ਨੌਕਰੀ ਦੇਵਾਂਗੇ, ਕਿਉਂਕਿ ਫਿਰ ਹੀ ਗਰੀਬੀ ਦੂਰ ਹੋਵੇਗੀ। ਇਹਨਾਂ ਕਾਰਡ ਜਿੰਨੇ ਮਰਜ਼ੀ ਬਣਾ ਲਓ, ਇਸ ਦੇ ਨਾਲ ਗਰੀਬੀ ਦੂਰ ਨਹੀਂ ਹੋਣ ਵਾਲੀ। ਹੋਰ ਵੀ ਇਹਨਾਂ ਬੀਬੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਸਵਾਲ ਪੁੱਛੇ, ਜਿਨ੍ਹਾਂ ਦਾ ਬੜੀ ਹੀ ਸਰਲ ਤਰੀਕੇ ਦੇ ਨਾਲ ਸੀਐਮ ਮਾਨ ਨੇ ਜਵਾਬ ਵੀ ਦਿੱਤੇ ਨੇ। ਕੀ ਕੁਝ ਕਹਿਣਾ ਸੀ ਬੀਬੀਆਂ ਦਾ ਤੇ ਸੀਐਮ ਮਾਨ ਦਾ, ਤੁਸੀਂ ਵੀ ਸੁਣੋ।
ਤੁਸੀਂ ਠੀਕ ਹੋ? ਪਰਿਵਾਰ ਠੀਕ ਹੈ? ਕਰੀ ਜਾਂਦੇ ਕੰਮ, ਬਸ ਗਰੀਬੀਆਂ ਕੱਢਾਂਗੇ ਘਰਾਂ ਚੋਂ। ਕਦੋਂ? ਬਸ ਥੋੜੇ ਜਿਹੇ ਟਾਈਮ 'ਚ। ਪੁਰਾਣਾ ਖਰਾਬ ਕੀਤਾ ਹੋਇਆ ਸੱਤਰ ਸਾਲ ਦਾ, ਨੌਕਰੀਆਂ ਦੇ ਕੇ ਜਵਾਕਾਂ ਨੂੰ, ਉਹੀ ਕੱਢਣਗੇ, ਜਵਾਕ ਹੀ ਕੱਢਣਗੇ, ਜਵਾਕ ਹੀ ਗਰੀਬੀਆਂ ਕੱਢਣਗੇ।
ਦੋ ਚਲੇ ਗਏ ਆ, ਮੁੰਡਾ ਮੁੱਕ ਗਿਆ।
ਚਲੋ ਕੁਦਰਤ ਹੈ, ਹੁਣ ਤਾਂ ਭਾਣਾ, ਪਰ ਇੰਨਾ ਕਹਿ ਵੀ ਲੱਗੇ ਹੋਏ ਨੇ ਤੁਹਾਡੇ ਹੱਥ। ਨੌਕਰੀਆਂ ਦੇ ਰਹੇ ਹਾਂ, ਨੌਕਰੀਆਂ ਹੀ ਕੱਢਣਗੀਆਂ ਗਰੀਬੀ, ਹੋਰ ਕੋਈ ਨਹੀਂ ਕੱਢ ਸਕਦਾ। ਚਾਹੇ ਲਾਲ ਕਾਰਡ ਬਣਾ ਦਿਓ, ਹਰਾ ਕਾਰਡ ਬਣਾ ਦਿਓ, ਪੀਲਾ, ਨਹੀਂ ਨਿਕਲਣੀ ਗਰੀਬੀ ਉਹਦੇ ਨਾਲ। ਤਾਂ ਜਿਹੜਾ ਜੋ ਜਵਾਕ ਲਾ ਕੇ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਏ ਦੀਆਂ ਛੇ ਮਹੀਨਿਆਂ ਦੀਆਂ, ਸਾਲ ਦੀਆਂ ਪੰਜਾਹ ਪੰਜਾਹ ਲੱਖ ਦੀਆਂ ਪੈਕੇਜਾਂ ਤੇ ਇੰਜੀਨੀਅਰ ਬਣ ਗਏ, ਵੱਡੇ ਡਾਕਟਰ ਬਣ ਗਏ, ਨੀਟ ਕਲੀਅਰ ਕਰਕੇ ਪੜ੍ਹਾਈਆਂ ਸ਼ੁਰੂ ਕਰਤੀਆਂ ਸਰਕਾਰੀ ਸਕੂਲਾਂ 'ਚ। ਪਹਿਲਾਂ ਤਾਂ ਸਰਕਾਰੀ ਸਕੂਲਾਂ 'ਚ ਦਲੀਆ ਖਾ ਕੇ ਆ ਜਾਂਦੇ ਸੀਗੇ, ਵੀ ਪੜ੍ਹਾਉਂਦੇ ਹੀ ਨਹੀਂ ਸੀਗਾ, ਕੀ ਕਰ ਲਓਗੇ ਨੌਵੀਂ ਦਸਵੀਂ 'ਚ ਜਾ ਕੇ ਫੇਰ ਫੇਲ ਹੋ ਗਏ। ਹੁਣ ਉਹ ਕਰ ਸਕੂਲ ਠੀਕ ਕਰ ਲਿਆ। ਜ਼ਿਆਦਾਤਰ ਗਰੀਬਾਂ ਦੇ, ਦਬੇ ਕੁਚਲੇ ਲੋਕਾਂ ਦੇ ਬੱਚੇ ਹੀ ਫਸਟ ਆ ਰਹੇ ਨੇ, ਉਹੀ ਆ ਰਹੇ ਨੇ। ਬਸ ਤੁਹਾਡੇ ਨਾਲ ਸਲਾਹ ਕਰਦਾ ਰਹੂੰਗਾ, ਚੱਕਣੇ ਆ ਇਹ ਮਤਲਬ ਆ ਜਿਹੜੇ ਇਨੂਆਂ ਦੇ ਦਾਗ ਪੈ ਗਏ ਨੇ ਇੱਥੇ, ਇਨੂਆਂ ਦੇ। ਸਵੇਰੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਦੀ ਪੰਡ, ਆਥਣੇ ਲੱਕੜਾਂ ਵਾਲਾ ਭਰੀ, ਦਾਗ ਹੀ ਪੈ ਗਏ ਇੱਥੇ, ਵਾਲ ਹੀ ਉੱਡ ਗਏ।
ਉੱਡ ਗਏ ਜੀ, ਉੱਡ ਗਏ।
ਮੈਂ ਜਾਣਦਾ, ਮੈਂ ਪਿੰਡਾਂ 'ਚ ਰਹਿਣਾ ਜੀ। ਸੋ ਬਿਲਕੁਲ
ਕਦੀ ਇਹੋ ਜਿਹੀ ਗੱਲ ਸੀਐਮ ਸਾਹਿਬ ਕਿਸੇ ਨੇ ਦੱਸੀ ਸੀ? ਕਿਉਂਕਿ ਥੱਲੇ ਡਾਊਨ ਟੂ ਅਰਥ ਹੈ।
ਕੋਈ ਨਹੀਂ, ਥੋੜਾ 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 ਟਾਈਮ ਦਿਓ। ਖਰਾਬ ਬਹੁਤ ਕੀਤਾ ਸੀ ਇਹਨਾਂ ਨੇ ਕੰਮ, ਲੁੱਟੀ ਗਏ, ਵੋਟਾਂ ਲਈ ਗਏ, ਲੁੱਟੀ ਗਏ, ਪਤਾ ਨਹੀਂ ਲੱਗਿਆ ਆਪਾਂ ਤਾਂ ਰਲ ਕੇ ਨਸ਼ਿਆਂ ਤੇ ਲਾਤੇ ਮੁੰਡੇ। ਹੁਣ ਅਸੀਂ ਨਸ਼ਿਆਂ ਵਿਰੁੱਧ ਵੀ ਚਲਾਇਆ ਹੋਇਆ ਸਾਰਾ, ਵੀ ਘਰ ਬਚੇ, ਪਹਿਲਾਂ ਤੰਦਰੁਸਤੀ ਆਵੇ, ਫਿਰ ਉਹ ਪੜੂਗਾ, ਫਿਰ ਉਹ ਕੁਛ ਨਾ ਕੁਛ। ਹਾਂ, ਮੈਂ ਬਹੁਤ ਤੁਸੀਂ ਠੀਕ ਹੋ? ਪਰਿਵਾਰ ਠੀਕ ਹੈ? ਕਰੀ ਜਾਂਦੇ ਕੰਮ, ਬਸ ਗਰੀਬੀਆਂ ਕੱਢਾਂਗੇ ਘਰਾਂ ਚੋਂ। ਕਦੋਂ? ਬਸ ਥੋੜੇ ਜਿਹੇ ਟਾਈਮ 'ਚ। ਪੁਰਾਣਾ ਖਰਾਬ ਕੀਤਾ ਹੋਇਆ ਸੱਤਰ ਸਾਲ ਦਾ, ਨੌਕਰੀਆਂ ਦੇ ਕੇ ਜਵਾਕਾਂ ਨੂੰ, ਉਹੀ ਕੱਢਣਗੇ, ਜਵਾਕ ਹੀ ਕੱਢਣਗੇ, ਜਵਾਕ ਹੀ ਗਰੀਬੀਆਂ ਕੱਢਣਗੇ।
ਦੋ ਚਲੇ ਗਏ ਆ, ਮੁੰਡਾ ਮੁੱਕ ਗਿਆ।
ਚਲੋ ਕੁਦਰਤ ਹੈ, ਹੁਣ ਤਾਂ ਭਾਣਾ, ਪਰ ਇੰਨਾ ਕਹਿ ਵੀ ਲੱਗੇ ਹੋਏ ਨੇ।
ਨੌਕਰੀਆਂ ਦੇ ਰਹੇ ਹਾਂ, ਨੌਕਰੀਆਂ ਹੀ ਕੱਢਣੀਆਂ ਗਰੀਬੀ, ਹੋਰ ਕੋਈ ਨਹੀਂ ਕੱਢ ਸਕਦਾ। ਚਾਹੇ ਲਾਲ ਕਾਰਡ ਬਣਾ ਦਿਓ, ਹਰਾ ਕਾਰਡ ਬਣਾ ਦਿਓ, ਪੀਲਾ, ਨਹੀਂ ਨਿਕਲਣੀ ਗਰੀਬੀ ਉਹਦੇ ਨਾਲ। ਤਾਂ ਜਿਹੜਾ ਜੋ ਜਵਾਕ ਲਾ ਕੇ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਏ ਦੀਆਂ ਛੇ ਮਹੀਨਿਆਂ ਦੀਆਂ, ਸਾਲ ਦੀਆਂ ਪੰਜਾਹ ਪੰਜਾਹ ਲੱਖ ਦੀਆਂ ਪੈਕੇਜਾਂ ਤੇ ਇੰਜੀਨੀਅਰ ਬਣ ਗਏ, ਵੱਡੇ ਡਾਕਟਰ ਬਣ ਗਏ, ਨੀਟ ਕਲੀਅਰ ਕਰਕੇ ਪੜ੍ਹਾਈਆਂ ਸ਼ੁਰੂ ਕਰਤੀਆਂ ਸਰਕਾਰੀ ਸਕੂਲਾਂ 'ਚ। ਪਹਿਲਾਂ ਤਾਂ ਸਰਕਾਰੀ ਸਕੂਲਾਂ 'ਚ ਦਲੀਆ ਖਾ ਕੇ ਆ ਜਾਂਦੇ ਸੀਗੇ, ਕੋਈ ਪੜ੍ਹਾਉਂਦੇ ਹੀ ਨਹੀਂ ਸੀਗਾ। ਕੀ ਕਰ ਲਓਗੇ ਨੌਵੀਂ ਦਸਵੀਂ 'ਚ ਜਾ ਕੇ, ਫੇਰ ਫੇਲ ਉੱਥੇ। ਹੁਣ ਉਹ ਕਰ ਸਕੂਲ ਠੀਕ ਕਰ ਲਿਆ। ਜ਼ਿਆਦਾਤਰ ਗਰੀਬਾਂ ਦੇ, ਦਬੇ ਕੁਚਲੇ ਲੋਕਾਂ ਦੇ ਬੱਚੇ ਹੀ ਫਸਟ ਆ ਰਹੇ ਨੇ, ਉਹੀ ਆ ਰਹੇ ਨੇ। ਬਸ ਤੁਹਾਡੇ ਨਾਲ ਸਲਾਹ ਕਰਦਾ ਰਹੂੰਗਾ, ਚੱਕਣੇ ਆ ਇਹ। ਮਤਲਬ ਆ ਜਿਹੜੇ ਇਨੂਆਂ ਦੇ ਦਾਗ ਪੈ ਗਏ ਨੇ ਇੱਥੇ, ਇਨੂਆਂ ਦੇ, ਸਵੇਰੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਦੀ ਪੰਡ, ਆਥਣੇ ਲੱਕੜਾਂ ਵਾਲਾ ਭਰੀ, ਦਾਗ ਹੀ ਪੈ ਗਏ ਇੱਥੇ, ਵਾਲ ਹੀ ਉੱਡ ਗਏ।
ਉੱਡ ਗਏ ਜੀ, ਉੱਡ ਗਏ।
ਮੈਂ ਜਾਣਦਾ, ਮੈਂ ਪਿੰਡਾਂ 'ਚ ਰਹਿੰਦਾ ਜੀ। ਸੋ ਬਿਲਕੁਲ
ਕਦੀ ਇਹੋ ਜਿਹੀ ਗੱਲ ਸੀਐਮ ਸਾਹਿਬ ਕਿਸੇ ਨੇ ਦੱਸੀ ਸੀ? ਕਿਉਂਕਿ ਥੱਲੇ ਡਾਊਨ ਟੂ ਅਰਥ ਹੈ।
ਕੋਈ ਨਹੀਂ, ਥੋੜਾ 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 ਟਾਈਮ ਦਿਓ। ਖਰਾਬ ਬਹੁਤ ਕੀਤਾ ਸੀ ਇਹਨਾਂ ਨੇ ਕੰਮ, ਲੁੱਟੀ ਗਏ, ਵੋਟਾਂ ਲਈ ਗਏ, ਲੁੱਟੀ ਗਏ, ਪਤਾ ਨਹੀਂ ਲੱਗਿਆ ਆਪਾਂ ਤਾਂ ਰਲ ਕੇ ਨਸ਼ਿਆਂ ਤੇ ਲਾਤੇ ਮੁੰਡੇ। ਹੁਣ ਅਸੀਂ ਨਸ਼ਿਆਂ ਵਿਰੁੱਧ ਵੀ ਚਲਾਇਆ ਹੋਇਆ ਸਾਰਾ ਵੀ ਘਰ ਬਚੇ, ਪਹਿਲਾਂ ਤੰਦਰੁਸਤੀ ਆਵੇ, ਫਿਰ ਉਹ ਪੜੂਗਾ, ਫਿਰ ਉਹ ਕੁਛ ਨਾ ਕੁਛ।